ਇਸ ਵੇਲੇ ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਉਮੀਦ ਰੱਖਦੇ ਹਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਲਾਈਕ, ਕਮੈਂਟਸ ਜ਼ਰੂਰ ਕਰੋਗੇ ਤੇ ਆਪਣੇ ਸੱਜਣ ਬੇਲੀ ਮਿੱਤਰਾਂ ਦੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰੋਗੇ। ਆਓ ਫਿਰ ਦੇਖਦੇ ਹਾਂ ਅੱਜ ਦੀ ਵੀਡੀਓ ਸਾਡੀ।
Punjabi dhaarti sohny log ਦੇ ਨਾਲ Muhammad Javid Iqbal Jutt ਹਾਜ਼ਰ ਖਿਦਮਤ।
ਅੱਜ ਇਸ ਪਰਿਵਾਰ ਦੀ ਇੱਕ ਸਟੋਰੀ ਜੋ ਮੈਂ ਆਪ ਜੀ ਨਾਲ ਸ਼ੇਅਰ ਕਰਨੀ ਹੈ, ਇੱਕ ਭੈਣ ਭਰਾ ਦੀ ਸਟੋਰੀ ਆ।
ਇਹ ਫਾਲਸ ਹੈਗਾ, ਨਿਆਗਰਾ ਫਾਲਸ। ਅੱਗੇ ਉਹ ਬੋਟ ਵੀ ਥੱਲੇ ਗਈ ਹੈਗੀ ਆ। ਇਹ ਕੈਨੇਡੀਅਨ ਸਾਈਡ ਤੇ ਆ ਤੇ ਆ ਅਮਰੀਕਾ ਦੀ ਸਾਈਡ ਹੈਗੀ ਆ।
ਉੱਨੀ ਸੌ ਸੰਤਾਲੀ ਦੇ ਨਿਖੜੇ ਹੋਏ ਇਹ ਭੈਣ ਭਾਈ ਅੱਜ ਕੈਨੇਡਾ ਵਿੱਚ ਸੈਰੋ ਤਫਰੀਹ ਤੇ ਰੱਬ ਦਾ ਸ਼ੁਕਰਾਨਾ ਵੀ ਅਦਾ ਕਰ ਰਹੇ ਨੇ। ਇਹਨਾਂ ਨੇ, ਅਬਦੁਲ ਖਾਲਕ ਨੇ ਇੱਥੇ ਇੱਕ ਦਿੱਤੇ ਹੋਏ ਇੰਟਰਵਿਊ ਵਿੱਚ ਆਖਿਆ ਕਿ ਮੈਂ ਕਦੀ ਵੀ ਰੱਬ ਦੇ ਅੱਗੇ ਨਾਸ਼ੁਕਰੀ ਨਹੀਂ ਕੀਤੀ, ਕਦੀ ਗਿਲਾ ਸ਼ਿਕਵਾ ਨਹੀਂ ਕੀਤਾ। ਐ ਰੱਬਾ, ਤੂੰ ਮੈਨੂੰ ਕਿਹੜੀ ਜਗ੍ਹਾ ਰੋਲ ਛੱਡਿਆ। ਕਦੀ ਸੋਚਿਆ ਵੀ ਨਹੀਂ ਸੀ ਕਿ ਜ਼ਿੰਦਗੀ ਦੇ ਵਿੱਚ ਜਿਹੜੀ ਇਸ ਵੇਲੇ ਅਸੀਂ ਇਸ ਦੁਨੀਆ 'ਚ ਫਿਰਦੇ ਹਾਂ, ਕਦੀ ਉਹ ਰਿਸ਼ਤੇ ਮਿਲਾਂਗੇ ਜਿਹੜੇ ਉੱਨੀ ਸੌ ਸੰਤਾਲੀ ਵੇਲੇ ਵਿਛੜ ਗਏ ਸੀ। ਇਹਨਾਂ ਨੇ ਇਹ ਵੀ ਦੱਸਿਆ ਕੈਨੇਡਾ ਵਿੱਚ ਕਿ ਕੋਈ ਇਲਮ ਨਹੀਂ ਸੀ ਮੈਨੂੰ ਕਿ ਮੇਰਾ ਖਾਨਦਾਨ ਕਿੱਥੇ ਜਾ ਵਸਿਆ। ਖਾਨਦਾਨ ਬਹੁਤ ਬੜਾ ਸੀ। ਉੱਨੀ ਸੌ ਸੰਤਾਲੀ ਸਮੇਂ ਇੱਧਰ ਲਹਿੰਦੇ ਪੰਜਾਬ ਵਿੱਚ ਕੋਈ ਵੀ ਨਹੀਂ ਬਚ ਸਕਿਆ। ਦਾਦੀ ਦਾਦਾ, ਮਾਂ ਬਾਪ ਦਾ ਪਤਾ ਹੀ ਨਹੀਂ ਲੱਗਿਆ ਕਿ ਕਿੱਧਰ ਨੂੰ ਚਲਾ ਗਿਆ ਜਾਂ ਕਿੱਧਰ ਕਤਲ ਹੋ ਗਿਆ ਉਹਨਾਂ ਦਾ। ਭੈਣ ਭਾਈ ਬਸ ਇੱਥੇ ਨਿਖੜਦਾ ਨਿਖੜਦਾ, ਪਹੁੰਚਦਾ ਪਹੁੰਚਦਾ ਆਪਣੀ ਮੰਜ਼ਿਲ 'ਤੇ ਮੁਹੰਮਦ ਦੀਨ ਨੰਬਰਦਾਰ ਕੋਲ ਪਹੁੰਚਿਆ। ਹਾਲਾਤ ਬੜੇ ਮੁਸ਼ਕਲ ਵੇਖੇ, ਲੇਕਿਨ ਮੁਹੰਮਦ ਦੀਨ ਦੇ ਦੌਰ ਦੇ ਵਿੱਚ ਕਦੀ ਉਸਨੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਪਰਾਇਆਂ ਦੀ ਔਲਾਦ ਹਾਂ। ਵਕਤ ਲੰਘਦਾ ਗਿਆ, ਹਾਲਾਤ ਬੜੇ ਮੁਸ਼ਕਲ ਵੇਖੇ, ਮਿਹਨਤ ਮਜ਼ਦੂਰੀਆਂ ਵੀ ਕੀਤੀਆਂ, ਲੇਕਿਨ ਰੱਬ ਨੇ ਅੱਜ ਜਿਸ ਮਕਾਮ 'ਤੇ ਮੈਨੂੰ ਪਹੁੰਚਾ ਤਾ, ਮੈਂ ਕਦੀ ਸੋਚਿਆ ਵੀ ਨਹੀਂ ਸੀ, ਕਦੀ ਖਿਆਲ ਵੀ ਨਹੀਂ ਸੀ ਕੀਤਾ ਰੱਬ ਅੱਗੇ ਕਿ ਰੱਬਾ, ਲੱਖਾਂ ਤੋਂ ਕੱਖਾਂ ਕੀਤਾ, ਇਸ ਦਾ ਇਲਮ ਵੀ ਨਹੀਂ ਸੀ। ਅੱਜ ਫਿਰ ਕੱਖਾਂ ਤੋਂ ਲੱਖਾਂ 'ਤੇ ਪਹੁੰਚਿਆ।
ਮੈਂ ਰੱਬ ਦਾ ਬੜਾ ਸ਼ੁਕਰ ਅਦਾ ਕਰਦਾ ਜਿਸ ਨੇ ਮੈਨੂੰ ਜ਼ਿੰਦਗੀ ਵਿੱਚ ਹੀ ਮੇਰੇ ਰਿਸ਼ਤਾ, ਮੇਰਾ ਖੂਨ ਮੈਨੂੰ ਮਿਲਾ ਦਿੱਤਾ।
ਅਸੀਂ ਪਾਰਕਿੰਗ ਕਰਕੇ ਹੁਣ ਤੁਰ ਕੇ ਨਾਇਗਰਾ ਫਾਲਸ ਨੂੰ ਜਾ ਰਹੇ ਹੈਗੇ ਆ। ਔਰ ਦੇਖੋ, ਸੀ ਐਨ ਇਹ ਟਾਵਰ ਹੀ ਹੈਗਾ, ਇਹੋ ਬਫਲੋ ਦਾ ਟਾਵਰ ਹੈਗਾ ਆ। ਔਰ ਇਹ ਸਭ ਆ ਰਹੇ ਹੈਗੇ ਆ ਦੇਖਣ ਨੂੰ। ਕੁਛ ਲੋਕੀ ਰਾਤ ਰਹਿੰਦੇ ਇੱਥੇ, ਸੁਬਾਹ ਉੱਠ ਕੇ ਫਿਰ ਸੈਰ ਕਰਦੇ ਆ। ਬੜੀ ਪਿਆਰੀ ਜਗ੍ਹਾ ਹੈਗੀ ਆ, ਬੜਾ ਪਿਆਰਾ ਵੈਦਰ ਆ। ਸਵੇਰੇ ਸਵੇਰੇ ਤਾਂ ਬਾਹਲਾ ਹੀ ਵਧੀਆ ਹੈਗਾ ਆ। ਅੱਬਾ ਜੀ, ਮੰਮੀ ਹੁਣੀ ਖੜੇ ਆ। ਹਾਂਜੀ ਅੱਬਾ, ਕਿੱਦਾਂ ਜੀ ਫਿਰ? ਦੱਸੋ ਕਿੱਦਾਂ ਆ ਤੁਸੀਂ? ਕਿੱਥੇ ਆਏ ਆ?
ਸਮੁੰਦਰ ਵੇਖਣ ਆਏ।
ਸਮੁੰਦਰ, ਨਾਇਗਰਾ ਫਾਲ ਕੋਲੋਂ, ਨਾਇਗਰਾ ਨਾਇਗਰਾ ਫਾਲ।
ਨਾਇਗਰਾ Niagara Fall.
ਹਾਂਜੀ ਹਾਂਜੀ, ਬ੍ਰਦਰ ਅਮਰ ਸਿੰਘ, ਆਹ ਮਮ।
ਹੈਲੋ ਜੀ, ਹੈਲੋ ਜੀ, ਸਾਰੇ ਜਣੇ ਅਸੀਂ ਆਏ ਆ, ਬੱਚੇ ਆ, ਭਾਜੀ ਆ ਨਾਲ,
ਬਸ ਅਸੀਂ ਆਏ ਹੈਗੇ ਆ। ਦੇਖੋ ਜੀ ਨਜ਼ਾਰਾ ਹੌਲੀ।
ਛੋਟਾ ਭਾਣਜਾ, ਵੱਡੀ ਭਾਣਜੀ।
ਪਲੇਨ ਉੱਧਰ ਹੈਲੀਕਾਪਟਰ ਜਾ ਰਿਹਾ। ਨਾਲ ਡਾਕੂਮੈਂਟਰੀ। ਥੱਲੇ ਬੇੜਾ ਵੀ ਜਾਂਦਾ ਆ, ਜਾ ਕੇ ਨਾ ਬੰਦੇ ਉੱਥੇ ਵੀ।
ਕਿੱਦਾਂ ਮਾਮਾ ਜੀ, ਨਹਾਉਣਾ?
ਨਾ ਵੇ ਇਹਨੇ ਤਾਂ। ਹਾਂਜੀ, ਇਹ ਫਾਲਸ ਹੈਗਾ, ਨਾਇਗਰਾ ਫਾਲਸ। ਅੱਗੇ ਉਹ ਬੋਟ ਵੀ ਥੱਲੇ ਗਈ ਹੈਗੀ ਆ। ਇਹ ਕੈਨੇਡੀਅਨ ਸਾਈਡ ਤੇ ਆ ਤੇ ਆ ਅਮਰੀਕਾ ਦੀ ਸਾਈਡ ਹੈਗੀ ਆ। ਉੱਪਰ ਬਲੂਨ, ਥੱਲੇ ਸ਼ਿਪ ਚੱਲ ਰਹੇ ਹੈਗੇ ਆ। ਔਰ ਪਾਣੀ ਬਹੁਤ ਜ਼ਿਆਦਾ ਡੂੰਘਾ, ਇੱਥੇ ਕੋਈ ਬਚਿਆ ਨਹੀਂ ਜਿਹੜਾ ਵੀ ਇਹਦੇ ਵਿੱਚ ਕਿਤੇ ਆ ਗਿਆ ਹੈਗਾ ਭੁੱਲ ਭੁਲੇਖੇ।
ਹਾਂਜੀ,
ਆ ਨੀਲੇ ਕੈਨੇਡੀਅਨ ਆ।
ਅਸੀਂ ਹੋਰ ਲਾਗੇ ਆ ਗਏ ਹੈਗੇ ਆ। ਪਾਰਕਿੰਗ ਕਾਫੀ ਦੂਰ ਮਿਲੀ ਆ। ਸਾਹ ਲੈ ਲੈ ਕੇ ਮੂਵੀ ਬਣਾ ਰਹੇ ਹੈਗੇ ਆ। ਤੇ ਆਹ ਫਾਲਸ ਹੈਗਾ ਆ ਲੇਕ ਅੰਟੇਰੀਓ, ਜਿਹੜੀ ਪਹਿਲਾਂ ਬ੍ਰਿਜ ਤੇ ਪੁਲ ਤੇ ਆਈ ਸੀ, ਉਹੀ ਪਾਣੀ ਆ ਕੇ ਡਿੱਗਦਾ ਹੈਗਾ ਆ। ਤਰ੍ਹਾਂ ਤਰ੍ਹਾਂ ਦੀਆਂ ਕੰਟਰੀਆਂ ਤੋਂ ਲੋਕੀ ਆਏ ਹੈਗੇ ਆ, ਰਾਤ ਹੋਟਲਾਂ 'ਚ ਰਹਿੰਦੇ ਆ, ਫਿਰ ਸਵੇਰੇ ਸਵੇਰੇ ਆਪਣਾ ਆ ਕੇ ਇੰਜੋਏ ਕਰਦੇ ਆ। ਇੱਧਰ ਅੱਬਾ ਜੀ, ਅਮਰਜੀਤ ਵੀ ਇੱਥੇ ਖੜਾ। ਹਾਂਜੀ, ਫਾਲਸ ਦੇ ਨਜ਼ਦੀਕ ਆ ਗਏ ਆ। ਭਾਫ ਹੀ ਭਾਫ ਦੇਖ ਸਕਦੇ ਆ ਅਸੀਂ ਆਪਣੇ ਤੇ ਵੀ, ਸਾਡੇ ਚੰਨਣ ਪੈ ਰਹੀ ਹੈਗੀ ਆ। ਇੱਦਾਂ ਦੀ ਗਰਮੀ 'ਚ ਬਹੁਤ ਵਧੀਆ ਲੱਗ ਰਿਹਾ। ਦੇਖੋ ਪਾਣੀ ਐ ਸ਼ੇਪ ਉਹੀ ਇੰਨਾ, ਇਹ ਤੋਂ ਜ਼ਿਆਦਾ ਨਹੀਂ ਲਾਗੇ ਜਾ ਸਕਦੇ, ਇੰਨਾ ਇੱਥੇ ਰਹਿਣਾ ਹੈ ਇੰਨੀ ਦੂਰ ਤੇ। ਔਰ ਸਾਰੇ ਪਾਸੇ ਚਹਿਲ ਪਹਿਲ, ਚੰਨਣ, ਫਲਾਵਰਸ ਔਰ ਉੱਪਰ ਹੋਟਲ ਹੈਗਾ ਹੈ ਉਹ ਖਾਣ ਪੀਣ ਦਾ। ਬਸ ਇੰਜੋਏ ਸਭ ਕਰਨ ਆਏ ਹੈਗੇ ਆ।
ਬਹੁਤ ਵਧੀਆ ਜਗ੍ਹਾ ਹੈਗੀ ਆ।
ਅੱਜ ਇਸ ਪਰਿਵਾਰ ਦੀ ਇੱਕ ਸਟੋਰੀ ਜੋ ਮੈਂ ਆਪ ਜੀ ਨਾਲ ਸ਼ੇਅਰ ਕਰਨੀ ਹੈ, ਇੱਕ ਭੈਣ ਭਰਾ ਦੀ ਸਟੋਰੀ ਹੈ।
ਅਸੀਂ ਆਸ ਰੱਖਦੇ ਹਾਂ ਕਿ ਸਾਡੀ ਇਹ ਤੁਸੀਂ ਵੀਡੀਓ ਅਖੀਰ ਤੱਕ ਜ਼ਰੂਰ ਵੇਖੋਗੇ ਤੇ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਕਿਸ ਤਰ੍ਹਾਂ ਦੀ ਰਹੀ, ਜ਼ਰੂਰ ਕਮੈਂਟਸ ਬਾਕਸ 'ਚ ਲਿਖਣਾ ਤੇ ਸੱਜਣ ਮਿੱਤਰਾਂ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰਨਾ।
ਸਰਦਾਰ ਬਲਦੇਵ ਸਿੰਘ ਬਸਰਾ ਅਤੇ ਉਹਨਾਂ ਦੇ ਸੁਪਤਨੀ ਬੀਬੀ Nirmal Kaur ਬਸਰਾ, ਜਿਨ੍ਹਾਂ ਦਾ ਵਿਆਹ ਤੋਂ ਪਹਿਲਾਂ ਲਾਸਟ ਨੇਮ ਨਿੱਜਰ ਸੀ, ਕਿਉਂਕਿ ਪਿੱਛੋਂ ਸਾਡੇ ਪੇਂਡੂ ਪਿੰਡਾਂ ਚੋਂ ਹਨ, ਸਾਡੇ ਇਲਾਕੇ ਦੇ ਹਨ। ਉਹਨਾਂ ਦੇ ਇੱਕ ਬ੍ਰਦਰ ਜਿਨ੍ਹਾਂ ਦਾ ਨਾਂ ਮਨਮੋਹਨ ਸਿੰਘ, ਪਰ ਜਦੋਂ ਉੱਨੀ ਸੌ ਸੰਤਾਲੀ ਦੇ ਰੌਲਿਆਂ ਵਿੱਚ ਪਰਿਵਾਰ ਇੰਡੀਆ ਆ ਰਹੇ ਸਨ ਅਤੇ ਭਾਈ ਮਨਮੋਹਨ ਸਿੰਘ ਆਪਣੇ ਹਨ, ਇਹਨਾਂ ਦਾ ਮਿਲਾਪ ਕਿਵੇਂ ਹੋਇਆ? ਜਾਵੇਦ ਜੱਟ ਦਾ ਇੱਕ YouTube channel ਹੈ ਤੇ ਇਹ ਚੈਨਲ ਤੇ ਇਹੋ ਜਿਹੇ ਪ੍ਰੋਗਰਾਮ ਕਰਦੇ ਹਨ ਜੋ ਵਿਛੜੇ ਨੂੰ ਦੇ ਬਾਰੇ ਮੂਵੀ ਵੀਡੀਓ ਬਣਾਉਂਦੇ ਹਨ ਤੇ ਦਿਖਾਲਦੇ ਹਨ। ਇਹ ਵੀਡੀਓ ਦੇਖ ਕੇ ਪਰਿਵਾਰ ਨੇ ਇਸ ਬਾਰੇ ਜਾਣਕਾਰੀ ਲਈ ਲੈਣੀ ਸ਼ੁਰੂ ਕੀਤੀ। ਇਹਨਾਂ ਦੀ ਵੱਡੀ ਨਿਸ਼ਾਨੀ ਸੀ ਇਹਨਾਂ ਦੇ ਹੱਥ ਦੀਆਂ ਛੇ ਉਂਗਲਾਂ ਸਨ। ਫਿਰ ਇਹਨਾਂ ਦੇ ਚਾਚਾ ਜੀ ਹੁਣੀ ਪਛਾਣਿਆ ਅਤੇ ਸਾਰਾ ਪਰਿਵਾਰ ਦਾ ਮਿਲਾਪ ਹੋਇਆ। ਤਕਰੀਬਨ ਪਝੱਤਰ ਸਾਲ ਬਾਅਦ ਆਪਣੀ ਪਰਿਵਾਰ ਦਾ ਮਿਲਾਪ ਹੋਇਆ। ਸਰਦਾਰ ਬਲਦੇਵ ਸਿੰਘ ਅਤੇ ਬੀਬੀ Nirmal Kaur ਬਸਰਾ ਅਤੇ ਇਹਨਾਂ ਦੇ ਚਾਚਾ ਜੀ ਪਾਕਿਸਤਾਨ ਜਾ ਕੇ ਇਹਨਾਂ ਨੂੰ ਮਿਲੇ। ਹੁਣ ਇਹ ਕੈਨੇਡਾ ਆਪਣੇ ਪਰਿਵਾਰ ਨੂੰ ਮਿਲਣ ਆਏ ਹੋਏ ਹਨ। ਮੈਂ ਪਰਿਵਾਰ ਨੂੰ ਬੇਨਤੀ ਕਰਾਂਗਾ ਭਾਈ ਮਨਮੋਹਨ ਸਿੰਘ ਹੁਣਾਂ ਨੂੰ ਸਟੇਜ ਤੇ ਲੈ ਕੇ ਆਉਣ ਤੇ ਆਪਣੇ ਸੰਗਤਾਂ ਦੇ ਦਰਸ਼ਨ ਕਰਨ। ਫਤਿਹ ਬੁਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਿੰਨੀ ਐਕਸਾਈਟਿੰਗ ਘੜੀ ਹੋਵੇਗੀ ਜਦੋਂ ਭੈਣ ਭਰਾ ਪਝੱਤਰਾਂ ਸਾਲਾਂ ਬਾਅਦ ਮਿਲੇ ਹੋਣਗੇ। ਇਹ ਇਹੋ ਹੀ ਦੱਸ ਸਕਦੇ ਹਨ, ਇਹਨਾਂ ਨੂੰ ਹੀ ਪਤਾ ਹੈ ਕਿ ਪਝੱਤਰ ਸਾਲ ਬਾਅਦ ਭੈਣ ਭਰਾ ਜਦੋਂ ਮਿਲੇ ਹੋਣਗੇ। ਇਹਦੇ ਬਾਰੇ ਜੋ ਵੀਡੀਓਜ਼ ਵੀ ਹਨ ਉਹ ਵੀ ਆਪਣੇ ਹੈਗੀਆਂ ਨੇ, ਜੇ ਆਪ ਜੀ ਕੋਈ ਦੇਖਣਾ ਚਾਹੁੰਦਾ ਆ, ਹਰਨੇ ਆਪਣੇ ਸਰਦਾਰ ਹਰਨੇਕ ਸਿੰਘ ਨਿੱਝਰ ਹੋਣਾ ਕੋਲ ਹਨ, ਉਹਨਾਂ ਤੋਂ ਲੈ ਸਕਦੇ ਹਨ।
ਇਹ ਉਹਨਾਂ ਦੇ ਸਿਸਟਰ ਬੀਬੀ Nirmal Kaur ਅਤੇ ਸਰਦਾਰ ਬਲਦੇਵ ਸਿੰਘ ਜੀ ਬਸਰਾ ਤੇ ਨਾਲ ਇਹਨਾਂ ਦੇ ਬੇਟੇ ਹਨ।
ਮੰਮੀ, ਇੱਧਰ ਨੂੰ ਹੋ ਥੋੜੇ ਥੋੜੇ ਇੱਧਰ ਨੂੰ ਹੋ ਜਾਓ। Yeah, that's better.
ਜੇਕਰ ਕੋਈ ਵੀ ਪਰਿਵਾਰ ਇਹਨਾਂ ਨੂੰ ਮਿਲਣਾ ਚਾਹੁੰਦਾ ਹੈ, ਦੀਵਾਨ ਤੋਂ ਬਾਅਦ ਇਹਨਾਂ ਨੂੰ ਮਿਲ ਸਕਦੇ ਹਨ। ਆਈਆਂ ਸਾਰੀਆਂ ਸੰਗਤਾਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਜੀ ਆਇਆਂ ਜੋ ਪਰਿਵਾਰ ਦੀਆਂ ਇਸ ਖੁਸ਼ੀਆਂ ਵਿੱਚ ਸ਼ਾਮਲ ਹੋਏ ਹੋ।
ਅਸੀਂ ਅੱਜ ਗੁਰਦੁਆਰੇ ਸਾਹਮਣੇ ਖੜੇ ਆ। ਪ੍ਰੋਗਰਾਮ ਅੱਜ ਫਿਨਿਸ਼ ਹੋਇਆ ਤੇ ਬਸ ਸਾਰੇ ਜੀ ਸਾਰਾ ਪਰਿਵਾਰ ਇਕੱਠੇ ਹੋਏ ਹੈਗੇ ਆ।
ਹੁਣ ਚਾਚਾ ਜੀ ਦੇ ਘਰ
ਮਾਮਾ ਜੀ ਦੇ ਸਾਰੇ ਪਿਆਰੇ ਪਿਆਰੇ ਬੱਚੇ।
ਹੁਣ ਕੇਕ ਖਾਣ ਚੱਲੇ।
ਹੁਣ ਅਸੀਂ ਆਪਣੇ ਚਾਚਾ ਜੀ ਦੇ ਘਰ, ਉਹਨਾਂ ਦੇ ਪੋਤੇ ਦਾ ਜਨਮ ਦਿਨ ਆ, ਉੱਥੇ ਅਸੀਂ ਕੇਕ ਕੱਟਾਂਗੇ।
Get out one time and kick that, okay?
I guess now he's skinnier, maybe.
You got a bite?
ਇਹ ਜਿਹੜੇ ਨਾ ਉਹ ਉਹਨਾਂ ਭਾਣਜਾ ਆ, ਭਾਣਜਾ ਬਣਦੀ ਨਹੀਂ।
Is it time? Yes, it is. Come on.
Hakam Singh.
Ah, the big guy.
Are they, my boy? Look.
Put it over there?
Sure. Yeah.
All right, you ready?
ਉਹ ਮਾਮੇ ਭਾਣਜੇ ਦੇ ਕੋਲ ਮਾੜੀ ਮੋਟੀ ਹੋ ਗਈ। ਹਾਂਜੀ ਹਾਂਜੀ, ਤਾਂ ਮੇਰੇ ਖਿਆਲ ਨਹੀਂ ਗਿਆ।
Let's go for a big one, okay? Oh, big
Yeah, he was with Boston, I believe, right? Yeah, this guy, yeah.
ਹਾਂਜੀ।
Yeah, he's, he's with uh, Portland.
ਦੇਬੀ ਤਾਂ ਰਹਿੰਦਾ ਹੀ ਉੱਥੇ ਹੈ ਨਾ।
And what, what is he, twenty-seven, man?
ਹਾਂਜੀ ਹਾਂਜੀ।
Yeah. Luca's young. Luca's so young.
ਸਾਨੂੰ ਕੋਲੀਆਂ ਚਾਹੀਦੀਆਂ ਕਸਟਰਡ ਦੀ।
This is going back to Pakistan.
What's that, Justin?
How comes, uh, oh, sorry, uh,
Okay. It's been a problem?
ਠੀਕ ਹੈ, ਹੁਣ ਮੈਂ ਕਰਤਾ।
Yes. There.
ਆਪਣਾ ਜੱਗ ਡਰਿੰਕਰਸ ਨੇ ਲੈ ਲਓ।
Yeah. Where's the other jug? Yeah, you can have so many. Yeah, ਉਹ ਲੈਣ ਗਏ ਆ। How many more do you need?
Video, mama. Video superstar.
ਖੁਸ਼ੀਆਂ ਮਨਾਵਾਂਗੇ, ਹੋਰ ਫੋਟੋ ਪਾਵਾਂਗੇ, ਵੀਡੀਓ ਪਾਵਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।